ਦੱਸ ਭੈਣ ਹੁਣ ਕਿਤਨਾ ਕਰੀਏ ਹੈ?
ਵੀਰ ਕਰਨੀ ਕਿੱਦਾਂ ਵਾ? ਕਰਨੀ ਉਦਾਂ ਹੀ ਆ ਜਿੱਦਾਂ ਮੈਂ ਕਿਹਾ ਵਾ। ਬਸ ਮੈਨੂੰ ਸੌ ਰੁਪਇਆ ਦਿਓ ਤੁਸੀਂ, ਸਗਨ ਤੇ ਮੈਂ ਲੈਣਾ ਵਾ, ਠੀਕ ਵਾ ਨਾ? ਸੌ ਰੁਪਇਆ ਚਾਹੀਦਾ ਮੈਨੂੰ। ਬਾਕੀ ਜੇ ਪੰਜ ਹਜ਼ਾਰ ਸਰਦਾ ਵਾ ਤੇ ਪੰਜ ਹਜ਼ਾਰ ਭੂਆ ਨੂੰ ਦੇ ਦਿਓ, ਜਿਸ ਤੋਂ ਵੱਧ ਸਰਦਾ ਵਾ ਉਹ ਤੁਹਾਡੀ ਮਰਜ਼ੀ ਆ। ਦੋਵੇਂ ਜੀ ਸਲਾਹ ਕਰ ਲਓ, ਕੱਲ ਨੂੰ ਤੁਸੀਂ ਲੜਿਓ ਨਾ, ਠੀਕ ਆ ਨਾ? ਸਗਨ ਤੇ ਸਗਨ ਹੁੰਦਾ ਵਾ, ਤੇ ਨਾਲੇ ਖੁਸ਼ ਹੋ ਕੇ ਤੋਰਿਓ ਧੀਆਂ ਨੂੰ, ਠੀਕ ਵਾ? ਆਪਣੇ ਘਰ ਕਪੱਤ ਨਾ ਪਾਇਓ।
ਸਲਾਹ ਭੈਣ ਮੋਦੀ ਮੈਂ ਕਦੀ ਲਵਾਂ, ਅੱਗੇ ਤੂੰ ਗੱਲਾਂ ਸੁਣ ਹੀ ਲਈਆਂ ਵਾ ਨਾ, ਕੀ ਵੰਡਿਆ ਇੱਥੇ ਹੈ, ਕਦੀ ਉਹਨੂੰ ਇੰਨੇ ਦੇ ਦੇ, ਕਦੀ ਉਹਨੂੰ ਇੰਨੇ ਦੇ ਦੇ। ਮੇਰੀ ਗੱਲ ਸੁਣ ਲਾ, ਪ੍ਰਾਹੁਣਾ ਨਾਲ ਆਇਆ ਵਾ, ਮਾਣ ਤਾਣ ਹੁੰਦਾ ਵਾ, ਤੇ ਤੂੰ ਹੀ ਥੋੜ੍ਹੇ ਬਹੁਤੇ ਲੈ ਜਾ, ਐਵੇਂ ਬਿਲਕੁਲ ਨਹੀਂ ਇਹੋ ਜਿਹੀਆਂ ਗੱਲਾਂ ਕਰੀਦੀ ਹੁੰਦੀਆਂ, ਠੀਕ ਨੀ?
ਉਹ ਨਹੀਂ ਨਹੀਂ ਭਾਜੀ, ਪ੍ਰਾਹੁਣੇ ਨੂੰ ਸਭ ਪਤਾ ਵਾ। ਪ੍ਰਾਹੁਣੇ ਨੇ ਨਾ ਗੱਡੀ ਰਾਹ 'ਚ ਹੀ ਖਿਲਾਰ ਕੇ ਤੇ ਸਭ ਤੋਂ ਪਹਿਲਾਂ ਮੈਨੂੰ ਇਹ ਗੱਲ ਕਹੀ ਆ, ਤੂੰ ਪੈਸਾ ਨਹੀਂ ਲੈਣਾ ਕੋਈ। ਤੇ ਮੈਂ ਵੀ ਉਹਨਾਂ ਨੇ ਇਹੀ ਗੱਲ ਕਹੀ ਸੀ ਕਿ ਸਗਨ ਤੇ ਮੈਂ ਲੈਣਾ, ਭਾਵੇਂ ਮੈਂ ਸੌ ਰੁਪਇਆ ਲੈ ਕੇ ਆਵਾਂ। ਤੇ ਮੈਨੂੰ ਕਹਿੰਦੇ ਵੀ ਜੇ ਵੱਧ ਲਏ ਨਾ ਤੇ ਵੇਖੀ ਫਿਰ ਕੀ ਬਣਦਾ ਵਾ।
ਮੇਰੀ ਗੱਲ ਸੁਣ ਲਾ, ਤੂੰ ਇਸ ਤਰ੍ਹਾਂ ਕਰ, ਆਹ ਲੈ ਰੁਪਈਆ ਤੈਨੂੰ ਮੈਂ ਦਿੰਦਾ ਦੋ ਹਜ਼ਾਰ।
ਆ ਨਾ ਨਾ ਵੀਰ, ਮੈਨੂੰ ਲੋੜ ਹੀ ਨਹੀਂ ਆ।
ਹੈਂ ਹੈਂ
ਗੱਲ ਸੁਣ, ਜੇ ਬਹੁਤਾ ਕਹਿਣਾ ਵਾ ਨਾ, ਆਹ ਪੰਜ ਸੌ ਰੁਪਈਆ ਆ ਲੈ, ਆ ਲੈ ਲਿਆ ਮੈਂ, ਬਸ ਹੋਰ ਨਹੀਂ ਮੈਨੂੰ ਕੁਛ ਚਾਹੀਦਾ। ਇਹ ਸਗਨ ਵਾ ਨਾ ਤਾਂ ਕਰਕੇ ਮੈਂ ਰੱਖ ਲਿਆ ਵਾ।
ਚੱਲ ਫਿਰ ਨਾ,
ਬਾਕੀ ਹੁਣ ਜੋ ਸਰਦਾ ਬਣਦਾ ਵਾ ਨਾ ਤੁਹਾਡੇ ਕੋਲੋਂ, ਤੁਸੀਂ ਭੂਆ ਨੂੰ ਦੇ ਦਿਓ।
ਚੱਲ ਮੈਂ ਭੂਆ ਨੂੰ ਦੇ ਦੇਣਾ ਪੰਜ ਹਜ਼ਾਰ ਦੇ ਦੇਣਾ ਫਿਰ, ਹੈਂ।
ਹਾਂ, ਤੇ ਉਹ ਤੁਹਾਡੀ ਮਰਜ਼ੀ ਆ, ਉਹ ਤੁਹਾਡੀ ਮਰਜ਼ੀ, ਤੁਸੀਂ ਤੁਸੀਂ ਜਿੰਨਾ ਤੁਹਾਡਾ ਦਿਲ ਕਰਦਾ ਤੁਸੀਂ ਦੇ ਦਿਓ ਉਹਨਾਂ ਨੂੰ, ਠੀਕ ਵਾ?
ਚਾਰ ਪੰਜ
ਤੇ ਬਾਕੀ ਇਹ ਕਿ ਆਪਣੇ ਘਰ ਕਪੱਤ ਨਾ ਪਾਇਓ, ਸਲਾਹ ਕਰ ਲਓ ਇੱਕ ਵਾਰੀ ਕੀ ਆਂਦੀ ਹੈ ਭਰਜਾਈ।
ਨੌ ਤੇ ਆਹੋ ਆ ਵੀ ਫੜੀ ਜਾਣਾ ਤੇ ਮੈਂ ਚੱਲ ਇੱਥੇ ਭੂਆ ਨੂੰ ਫੜਾ ਦਿੰਦਾ ਵਾ, ਠੀਕ ਨੀ?
ਫੜਾ ਦਿਓ।
ਲੈ ਭੂਆ ਆ ਫੜ।
ਉਹ ਨਹੀਂ ਪੁੱਤ, ਪੈਸੇ ਨੀ ਗੇ ਮੈਂ ਲੈਣੇ, ਮੈਂ ਪੈ- ਮੈਂ ਪੈਸਿਆਂ ਕਰਕੇ ਨਹੀਂ ਆਉਂਦੀ, ਮੈਂ ਤੇ ਪਿਆਰ ਕਰਕੇ ਆਉਂਦੀ ਆ, ਮੇਰਾ ਪਿਆਰ ਆ ਪੁੱਤ ਤੁਹਾਡੇ 'ਚ।
ਉਹ ਮੇ ਉਹ ਮੇਰੀ ਗੱਲ ਵੇ ਭੂਆ ਮੇਰੇ ਫੜ ਤੂੰ ਆ ਫੜ
ਭੂਆ ਗੱਲ ਸੁਣ ਮੇਰੀ, ਕਿਉਂ ਨਹੀਂ ਲੈਣੇ? ਮਹਾ ਤੇ ਦਿਨ ਤਿਉਹਾਰ ਆਉਂਦਾ ਵਾ, ਤੇ ਹੁਣ ਨਹੀਂ ਲੈਣੇ ਆਪਾਂ ਤੇ ਕਦੋਂ ਲੈਣੇ ਆ? ਚੁੱਪ ਕਰਕੇ ਤੇ ਪੈਸੇ ਫੜ ਲਾ, ਲੋੜ
ਆਹ
ਉਹ ਨਹੀਂ ਕੀ ਕਰਨੇ ਆ ਪੁੱਤ ਮੈਂ ਇੰਨੇ ਪੈਸੇ, ਮੈਨੂੰ ਬੜਾ ਕੁਛ ਰੱਬ ਨੇ ਦਿੱਤਾ ਵਾ, ਬੜਾ ਸੋਹਣਾ।
ਵਾ। ਇਹ ਸਗਨ ਹੁੰਦਾ ਵਾ, ਕੋਈ ਗੱਲ ਨਹੀਂ, ਤੂੰ ਰੱਖ।
ਉਹ ਕੋਈ ਉਹ ਕੋਈ ਗੱਲ ਨਹੀਂ ਗੀ, ਐਵੇਂ ਨਹੀਂ ਗੱਲਾਂ ਇਹੋ ਜਿਹੀਆਂ ਕਰੀਦੀਆਂ ਹੁੰਦੀਆਂ।
ਮੈਂ ਵੀ ਲਏ ਆ, ਤੁਸੀਂ ਵੀ ਲਓ, ਲੈਣੇ ਨਹੀਂ ਆ ਦੱਸ, ਇਹ ਸਾਡਾ ਹੱਕ ਬਣਦਾ ਵਾ।
ਆਹੋ
ਲੈ ਦੱਸ ਕੋਈ ਜ਼ਰੂਰੀ ਆ?
ਆਹੋ ਜ਼ਰੂਰੀ ਆ।
ਚੱਲ ਥੋੜੇ ਦੇ ਦੇ, ਥੋੜੇ ਦੇ ਦੇ।
ਗੱਲ
ਨਹੀਂ ਨਹੀਂ
ਹਾਂ
ਸੁਣ ਭੂਆ, ਤੈਨੂੰ ਰੋਜ਼ ਦੇਣ ਡਏ ਆ, ਕਦੀ ਕਦੀ ਮਿਲਦੇ, ਸਾਲ ਚ ਕਿਤੇ ਇੱਕ ਦਿਨ ਆਉਂਦਾ ਵਾ।
ਬਸ ਕੋਈ ਗੱਲ ਨਹੀਂ।
ਚੁੱਪ ਕਰਕੇ ਰੱਖ ਲਾ, ਐਵੇਂ ਨਾ ਬਹੁਤਾ ਕਿੰਤੂ ਪਰੰਤੂ ਕਰ, ਕੋਈ ਗੱਲ ਨਹੀਂ ਆ, ਇਹ ਬਣਦੇ ਆ ਸਾਡੇ,
ਵੇਖ ਲਾ ਭੂਆ, ਭਤੀਜੀ ਤੇਰੀ ਕਿੰਨੀ ਸਿਆਣੀ ਹੈ।
ਚਲੋ
ਹੈਂ
ਸਿਆਣੀ ਆ ਕੁੜੀ ਸਾਹੋ ਤੇ ਹੋਰ ਕੀ ਆ।
ਠੀਕ ਵਾ? ਕੇ ਨਾਲੇ ਮੈਂ ਵੀ ਲਏ ਆ, ਤੇ ਭੂਆ ਤੂੰ ਕੋ ਪਿੱਛੇ ਰਹੇ, ਤੇਰਾ ਵੀ ਤਾਂ ਓਨਾ ਹੀ ਬਣਦਾ ਵਾ।
ਹਾਂ
ਚਲੋ ਧੀਏ
ਆਹੋ
ਕੋਈ ਗੱਲ ਨਹੀਂ ਭੂਆ, ਅਸੀਂ ਤੇ ਇਹੋ ਹੀ ਕਹਿੰਦੇ ਆ
ਮੈਂ ਤਾਂ ਕਹਿੰਦੀ ਆ ਤੇ ਰੱਖ ਲੈਣੀ, ਨਹੀਂ ਤੇ ਮੈਂ ਤੇ ਕੀ ਕਰਨੇ
ਨਹੀਂ
ਵੀ ਚੱਲ
ਸੀ ਪੈਸੇ, ਮੇਰੇ ਕੋਲ ਬੜਾ ਸੋਹਣਾ ਸਰਦਾ ਜਾਂਦਾ, ਬੜਾ ਸੋਹਣਾ ਝੱਟ ਲੰਘਦਾ ਜਾਂਦਾ।
ਨਹੀਂ, ਰੱਖੋ ਰੱਖੋ ਤੁਸੀਂ, ਕੋਈ ਗੱਲ ਨਹੀਂ, ਸਭ ਦਾ ਸਰਦਾ ਹੀ ਆ, ਇਹ ਸਾਡਾ ਹੱਕ ਵਾ, ਅਸੀਂ ਕਿਉਂ ਛੱਡੀਏ?
ਹਾਂ ਚਲੋ ਚਲੋ ਠੀਕ ਆ ਫਿਰ,
ਚੁੱਪ ਕਰਕੇ ਭੂਆ ਆਪਣੇ ਕੋਲ ਰੱਖ ਲੈ ਤੂੰ, ਆਹ ਸਾਂਭ ਲਾ ਆਪਣੇ ਪੈਸੇ।
ਵੱਲ ਪੱਲੇ ਦਾ ਵੀ ਕੋਈ ਗੱਲ ਨਹੀਂ ਗੀ।
ਚੰਗਾ ਚੰਗਾ ਚੰਗਾ, ਚਲੋ ਜੀਂਦੇ ਵਾ ਜੀਂਦੇ ਵਸਦੇ ਰੱਬ ਬਹੁਤਾ ਦੇ ਤੁਹਾਨੂੰ ਸੱਚੇ ਪਾਤਸ਼ਾਹ।
ਆ ਤੇ ਮੇਰੀ ਗੱਲ ਸੁਣ ਲਾ, ਆ ਉਹ ਕੋਈ ਗੱਲ ਨਹੀਂ ਭੂਆ, ਮਾਲਕ ਕੀ ਪਤਾ ਤੁਹਾਡੇ ਪੈਰਾਂ ਪਿੱਛੇ ਦੇਈ ਜਾਣ ਡਿਆ ਵਾ, ਠੀਕ ਨੀ?
ਧੀਆਂ ਨੂੰ ਦਿੱਤਿਆਂ ਪੁੱਤ ਰੱਬ ਬੜਾ ਦਿੰਦਾ ਵਾ, ਇਹ ਸਾਡੇ ਦਿਲ 'ਚ ਵਹਿਮ ਹੀ ਹੁੰਦਾ ਵਾ।
ਆ ਹਾਂਜੀ ਹਾਂਜੀ ਨਹੀਂ ਕੋਈ ਗੱਲ ਨਹੀਂ ਭੂਆ, ਚਲੋ ਇੰਨਾ ਚੰਗਾ ਵਾ ਤੁਸੀਂ ਟਾਈਮ ਨਾਲ ਆਈਂਦੀਆਂ ਜੇ, ਤੇ ਕਿੰਨਾ ਵੇਖੋ ਵਿਹੜਾ ਭਰ ਜਾਂਦਾ ਉਸੇ ਵੇਲੇ।
ਹਾਂ
ਹੈ ਹਾਂ ਹਾਂਜੀ ਹਾਂਜੀ
ਪੁੱਤ ਸਾਡਾ ਵੀ ਜੀਅ ਕਰਦਾ ਵਾ, ਜੰਮਣ ਭੌਂ ਆ, ਪੇਕੇ ਆ, ਤੇ ਜੀਅ ਕਰਦਾ ਵੇਖਣ ਨੂੰ।
ਬੱਚਿਆਂ ਨੂੰ ਵੀ
ਹਾਂਜੀ ਹਾਂਜੀ।
ਭੂਆ ਸਭ ਕੁਛ ਵਾ ਸਾਡਾ ਇੱਥੇ, ਟੌਰ ਨਾ ਆਇਆ ਕਰ।
ਚਲੋ ਜਾਈਏ ਮਿਲ ਕੇ ਆਈਏ।
ਮੈਂ ਵੀ ਵੇਖ ਆਉਂਦੀ ਜਦੋਂ ਦਿਲ ਕਰਦਾ ਵਾ, ਤੁਸੀਂ ਵੀ ਜਦੋਂ ਤੱਕ ਹੈਗਾ ਟੌਰ ਨਾ ਆਇਆ ਕਰੋ, ਤੁਹਾਡਾ ਆਪਣਾ ਘਰ ਵਾ।
ਚਲੋ ਇਹ ਤਾਂ ਆਇਆ ਹੀ ਨਹੀਂ, ਆਇਆ ਨਹੀਂ ਧੀਏ ਜਾਂਦਾ, ਹੁਣ ਕਰਾਂ ਕੀ, ਸਰੀਰ ਵੀ ਨਹੀਂ ਨਾ ਹੁਣ ਇੰਨਾ ਕੰਮ ਦਿੰਦਾ।
ਆਹੋ, ਆਹ ਗੱਲਾਂ ਨਹੀਂ ਕਰੀਦੀਆਂ ਹੁੰਦੀਆਂ ਕਿ ਮੈਂ ਬਜ਼ੁਰਗ ਹੋ ਗਈ ਆ। ਕੋਈ ਗੱਲ ਨਹੀਂ ਆ, ਤੁਹਾਨੂੰ ਮੈਂ ਫੋਨ ਲੈ ਦੇਣਾ ਵਾ, ਤੁਸੀਂ ਵੀਰ ਨੂੰ ਫੋਨ ਕਰਦਿਆ ਕਰੋ, ਆਪੇ ਜਾ ਕੇ ਲੈ ਆਇਆ ਕਰੂਗਾ।
ਹਾਂ
ਤੇ ਜਦੋਂ ਆਏ ਆ ਕੇ ਚਾਰ ਪੰਜ ਦਿਨ ਰਹਿ ਗਏ।
ਮੇਰੀ ਗੱਲ ਸੁਣ, ਅੱਗੇ ਮੈਂ ਇਤਨਾ ਹੀ ਕਰਨਾ ਹੁੰਦਾ ਵਾਂ ਕਿ
ਚਲੋ
ਹੂੰ
ਤੇ ਕਈ ਵੇਲੇ ਹੁੰਦਾ ਵੀ ਚੱਲ ਮੈਂ ਨਾ ਭੂਆ ਨੂੰ ਮਿਲ ਆਈਏ, ਤੇ ਫਿਰ ਭੂਆ ਨੂੰ ਮੈਂ ਕਹਿੰਦਾ ਪਾ ਲੀੜੇ ਤੇ ਆ ਚੱਲੀਏ ਨਾਲ ਹੀ।
ਠੀਕ ਵਾ ਕਿ ਵੀਰ ਉਹ ਤੋਂ
ਆਹ
ਆਹੋ ਕਈ ਵਾਰੀ ਤੇ ਆਪ ਹੀ ਜਾਂਦਾ ਵਾ ਮਿਲਣ
ਕਢਾਇਆ ਜਾਂਦਾ।
ਆਹ
ਗਿਲਣ, ਤੇ ਫਿਰ ਕਈ ਵਾਰੀ ਲੈ ਹੀ ਆਉਂਦਾ ਨਾਲ, ਦੋ ਚਾਰ ਦਿਨ ਰਹਿ ਜਾਂਦੀ ਆ ਫਿਰ ਮੈਂ ਆਣ ਕੇ।
ਦੱਸਾਂ ਗੱਲ ਕੀ ਆ,
ਠੀਕ ਆ,
ਆਹੋ
ਰਿਸ਼ਤੇਦਾਰੀ ਅੱਗੇ ਤੈਨੂੰ ਮੈਂ ਦੱਸੀ ਕੁੜੀਏ ਗੱਲ, ਫਿਰ ਮਿਲਦਿਆਂ ਦੀ ਹੁੰਦੀ ਹੈ, ਠੀਕ ਨੀ?
ਇਹ ਤੇ ਗੱਲ ਹੈਗੀ ਆ, ਹਾਂਜੀ।
ਇਹ ਕਿਹੜੀਆਂ ਕਿਤੇ ਦੂਰ ਦੀਆਂ ਰਿਸ਼ਤੇਦਾਰੀਆਂ ਹੈ, ਠੀਕ ਆ।
ਹਾਂ, ਨਾਲੇ ਘਰ ਦੀ ਧੀ ਆ, ਵੱਡੀ ਆ।
ਤੇ ਨਾਲੇ ਦੂਰ ਦੀਆਂ ਵੀ ਹੋਣ, ਜਿੱਥੇ ਪ੍ਰੇਮ ਭਾਵ ਆ ਉੱਥੇ ਸਭ ਕੁਛ ਹੋਆ, ਠੀਕ ਨੀ?
ਹਾਂ,
ਭੂਆ ਆ ਮਿੱਠਾ ਮੁੱਠਾ ਤੇ ਬਥੇਰਾ ਖਾ ਲਿਆ ਹੁਣ ਨਾ, ਹੁਣ ਨਾ ਜਾਂ ਭਰਜਾਈ ਆਪਣੀ ਵਾਲੇ ਵੇਖ, ਉਹਨੇ ਕੋ ਫੁਲਕਾ ਪਾਣੀ ਲਾਇਆ ਕਿ ਨਹੀਂ?
ਆਹ।
ਬਣਾਇਆ ਵਾ ਰੋਟੀ ਪਾਣੀ ਬਣਾਇਆ ਉਹਨੇ ਸਭ, ਬਸ ਮੈਂ ਕਹਿੰਦੀ ਆ ਵੀ ਲਾ ਦੋ ਤੇ ਰੋਟੀ ਖਾਈਏ ਟਾਈਮ ਨਾਲ ਹੁਣ।
ਹੈਂ ਆਹੋ ਉਹ ਤੇ ਗੱਲ ਵਾ।
ਆਹ ਕੋਈ ਨੀ।
ਤੇ ਨਾਲੇ ਨਿੱਕੇ ਜਿਹੇ ਨੂੰ ਦੁੱਧ ਤੇ ਪਿਆ ਲਿਆ ਇੱਕ ਵਾਰੀ।
ਹਾਂ ਹਾਂ ਠੀਕ ਆ।
ਆਹੋ।
ਬੱਲੇ ਬੱਲੇ, ਬੜਾ ਟਾਈਮ ਹੋ ਗਿਆ, ਜਾਣਾ ਸੀ ਘਰ। ਪ੍ਰਭ, ਉਹ ਪ੍ਰਭ, ਇੱਕ ਮਿੰਟ ਆਇਓ,
ਆ ਗਈ ਆ ਗਈ।
ਟਾਈਮ ਬਹੁਤ ਹੋ ਗਿਆ।
ਹਾਂਜੀ ਦੱਸੋ।
ਮੇਰੀ ਗੱਲ ਸੁਣ, ਕਿੱਥੇ ਗਏ ਤੁਸੀਂ?
ਹਾਂਜੀ, ਮੈਂ ਕੁਛ ਨੀ, ਤਾਈ ਘਰ ਗਈ ਸੀਗੀ, ਮੈਂ ਹੁਣ ਉਹਨਾਂ ਨੂੰ ਮਿਲ ਆਵਾਂ, ਉਹ ਵੀ ਫਿਰ ਗੁੱਸਾ ਕਰਦੇ ਆ।
ਮੈਂ ਤੈਨੂੰ ਕਿਹਾ ਸੀ ਮੈਨੂੰ ਉਠਾ ਦੀ,
ਹਾਂਜੀ, ਲੈ ਠਾਉਣਾ ਕੱਲ ਹੀ ਸੀਗਾ।
ਜਾਣਾ ਨੀ ਗਾ ਘਰ?
ਨਹੀਂ ਨਹੀਂ, ਅੱਜ ਨਹੀਂ ਆਪਾਂ ਜਾਣਾ, ਅੱਜ ਆਪਾਂ ਰਹਿਣਾ ਵਾ।
ਉਹ ਨਹੀਂ ਨਹੀਂ, ਮੇਰਾ ਨੀ ਗਾ ਸਰਦਾ।
ਲੈ ਸਰਦਾ ਕਿਉਂ ਨਹੀਂ? ਨਾਲ ਤੁਸੀਂ ਤੇ ਕੱਪੜੇ ਬਦਲ ਲਏ, ਪਰਨਾ ਬੰਨ ਲਿਆ, ਤੇ ਮੈਂ ਸੋਚਿਆ ਮੈਂ ਕਿਹਾ ਤੁਹਾਡਾ ਮਨ ਹੈਗਾ ਵਾ।
ਉਹ ਤੇ ਗਰਮੀ ਬੜੀ ਸੀ ਤੇ ਮੈਂ ਕਿਹਾ ਚੱਲ ਕੱਪੜੇ ਚੇਂਜ ਕਰ ਲੈਣਾ ਵਾ। ਮੈਨੂੰ ਜਾਣਾ ਪੈਣਾ ਦਿੱਲੀ ਪਰਸੋਂ ਨੂੰ, ਉੱਥੇ ਆ ਮੀਟਿੰਗ ਆਪਣੀ ਜਿਹੜੀ ਵਰਮੀ ਕੰਪੋਜ਼ ਖਾਦ ਨਹੀਂ ਆਪਾਂ ਤਿਆਰ ਕੀਤੀ, ਉਹਦੇ ਸੈਂਪਲ ਪਾਸ ਹੋ ਗਏ ਆ ਤੇ ਹੁਣ ਕਲਾਇੰਟ ਨਾਲ ਮੀਟਿੰਗ ਆ ਸਾਡੀ, ਉੱਥੇ ਜਾਣਾ ਪੈਣਾ ਮੈਨੂੰ।
ਤੇ ਕੋਈ ਗੱਲ ਨਹੀਂ, ਪਰਸੋਂ ਹੀ ਜਾਣਾ ਵਾ, ਕੱਲ ਆਪਾਂ ਸੁੱਖ ਤੇ ਚੱਲ ਜਾਂਗੇ ਟਾਈਮ ਨਾਲ।
ਉਹ ਮੇਰੀ ਗੱਲ ਸੁਣ, ਉੱਥੇ ਪਰਸੋਂ ਜਾਣਾ ਵਾ, ਜਿਹੜੇ ਬਾਕੀ ਕੰਮ ਆ ਨਾ ਬੰਦੇ ਨੂੰ ਸਮਝਾ ਕੇ ਜਾਣਾ ਪੈਣਾ ਵਾ। ਇੱਥੋਂ ਜਾਵਾਂਗੇ ਆਪਾਂ ਟਾਈਮ ਦੇ ਨਾਲ ਤੇ ਫਿਰ ਹੀ ਦੱਸੂਗਾ ਨੂੰ ਮੈਂ।
ਮੈਂ ਤੁਹਾਨੂੰ ਕਹਿਣ ਡਈ ਵੀ ਸਵੇਰੇ ਸੁੱਖ ਤੇ ਚੱਲ ਜਾਂਗੇ ਘੁੱਟ ਚਾਹ ਪੀ ਕੇ। ਨਾਲੇ ਮੇਰੀ ਗੱਲ ਸੁਣੋ, ਇੰਨੇ ਚਿਰ ਬਾਅਦ ਭੂਆ ਮਿਲੀ ਆ, ਤੇ ਨਾਲੇ ਵਿਚਾਰੀ ਵੇਖੋ ਕਿੰਨੀ ਕਮਜ਼ੋਰ ਹੋਈ ਆ, ਬੰਦੇ ਦਾ ਘੜੀ ਦਾ ਨਹੀਂ ਪਤਾ ਹੁੰਦਾ। ਤੇ ਮੈਨੂੰ ਨਾ ਹੋਰ ਤਰ੍ਹਾਂ ਹੀ ਹੋਇਆ ਉਹਦੇ ਵੱਲ ਵੇਖ ਕੇ, ਉਹਦੇ ਕੋਲ ਤਾਂ ਨਹੀਂ ਜਾਇਆ ਜਾਂਦਾ। ਤੇ ਮੈਂ ਕਿਹਾ ਚੱਲ ਆਈ ਆ ਤੇ ਮੈਂ ਵੀ ਸਵਾਬ ਨਾਲ ਇਕੱਠੇ ਹੋਏ ਆ, ਤੇ ਆਪਾਂ ਦੋਵੇਂ ਬਹਿ ਕੇ ਰਾਤ ਗੱਲਾਂ ਬਾਤਾਂ ਕਰਾਂਗੇ। ਮੈਨੂੰ ਲੱਗਦਾ ਉਹਦੇ ਵਿਚਾਰੇ ਦੇ ਬੜੇ ਮਨ 'ਚ ਗੱਲਾਂ ਵਾ, ਉਹ ਮੇਰੇ ਨਾਲ ਕਰਨ ਪੈਂਦੀ ਪਰ ਕਰਦੀ ਨਹੀਂ ਆ। ਤੇ ਰਾਤ ਉਹਦੇ ਲਾਗੇ ਸੌਂਗੀ, ਬਹੂੰਗੀ, ਖਲੋਊਂਗੀ, ਕੀ ਪਤਾ ਵਿਚਾਰੀ ਆਪਣਾ ਮਨ ਹੌਲਾ ਕਰ ਲੇ। ਤੇ ਫਿਰ ਕੀ, ਤੁਸੀਂ ਗੱਲ ਸਮਝਿਆ ਕਰੋ। ਹਾਂ,
ਤੇਰੀ ਤੇ ਮੈਂ ਗੱਲ ਸਮਝਦਾ ਵਾਂ, ਪਰ ਉੱਥੇ ਜਾਣਾ ਪੈਣਾ ਵਾ ਮੈਨੂੰ, ਤਿਆਰੀ ਕਰਨੀ ਪੈਂਦੀ ਆ।
ਉਹੀ ਗੱਲ ਫਿਰ ਬਾਰ-ਬਾਰ। ਤੁਹਾਨੂੰ ਮੈਂ ਕਿਹਾ ਵੀ ਸਵੇਰੇ ਸੁੱਖ ਤੇ ਚੱਲ ਜਾਂਗੇ ਘੁੱਟ ਚਾਹ ਪੀ ਕੇ। ਨਹੀਂ ਇੱਥੇ ਮੈਂ ਹੋਰ ਤੁਹਾਨੂੰ ਲੇਟ ਕਰਦੀ, ਪੰਜ ਵਜੇ ਉੱਠ ਪੂੰਗੀ ਮੈਂ, ਛੇ ਵਜੇ ਤੁਰ ਪਾਂਗੀ। ਹੋਰ ਦੱਸੋ।
ਨਾਲ ਇੱਕ ਗੱਲ ਹੋਰ ਵਾ, ਉਹ ਭੂਆ ਤੇਰੇ ਨੂੰ ਕੀ ਹੋ ਗਿਆ ਵਾ?
ਹਾਂਜੀ।
ਜਦੋਂ ਪਿਛਲੀ ਵਾਰ ਵੇਖਿਆ ਸੀ ਉਦੋਂ ਚੰਗੇ ਭਲੇ ਸੀ।
ਉਹ ਤੇ ਗੱਲ ਆ, ਕਮਜ਼ੋਰ ਬੜੀ ਹੋ ਗਈ ਵਿਚਾਰੀ। ਮੈਨੂੰ ਤੇ ਆਪ ਵੇਖ ਕੇ ਨਾ ਬੜਾ ਹੌਲ ਜਿਹਾ ਪਿਆ ਵਾ। ਪਤਾ ਨਹੀਂ ਕੀ ਗੱਲ ਆ, ਉਹਦੇ ਘਰ ਦੇ ਹਾਲਾਤ ਨਹੀਂ ਠੀਕ ਜਾਂ ਕਿੱਦਾਂ ਵਾ, ਬਿਮਾਰ ਸ਼ਮਾਰ ਰਹਿੰਦੀ ਆ। ਉਹੀ ਤੇ ਮੈਂ ਤੁਹਾਨੂੰ ਤਾਂ ਹੀ ਕਹਿਣ ਡਈ ਆ ਵੀ ਰਾਤ ਰਹਿ ਪਓ ਹਾਂ, ਵੇਖ ਲਓ, ਮੁੜ ਕੇ ਜੋ ਪਛਤਾਵਾ ਕਰਨਾ ਵਾ ਵੀ ਮੈਂ ਇਹਨੂੰ ਤਰਲੇ ਲੈਂਦੀ ਸੀਗੀ ਤੇ ਮੈਨੂੰ ਰਾਤ ਰਹਿਣ ਦਿੰਦਾ। ਤੇ ਵੇਖ ਲਓ, ਅੱਜ ਰਾਤ ਰਹਿਣ ਦਿਓ, ਮੰਨ ਜਾਓ ਮੇਰੀ ਗੱਲ।
ਪਹਿਲਾਂ ਤੇ ਇਹਨਾਂ ਦਾ ਕੰਮ ਚੰਗਾ ਹੁੰਦਾ ਸੀ, ਹੁਣ ਕੀ ਹੋ ਗਿਆ ਇਹਨਾਂ ਦੇ ਹਾਲਾਤਾਂ ਨੂੰ?
ਗਾੜੀ ਬੱਚੇ ਕੰਮ ਚੁੱਕਦੇ ਆ, ਫਿਰ ਜੋ ਬੱਚੇ ਹੀ ਨਾ ਕੰਮ ਚੁੱਕਣ ਤੇ ਫਿਰ ਮਾਂ ਪਿਓ ਨੇ ਵਿਚਾਰੇ ਨੂੰ ਹੁਣ ਬੁਢੇਪੇ ਥੋੜੀ ਕੰਮ ਕਰਨਾ। ਅੱਗੇ ਇਹਨਾਂ ਦੇ ਸਿਰ ਤੇ ਹੀ ਸਾਰਾ ਕੰਮ, ਤਾਂ ਚੰਗਾ ਸੀਗਾ।
ਤੇ ਮੁੰਡੇ ਕੀ ਕਰਦੇ ਆ?
ਮੁੰਡੇ ਕੁਛ ਵੀ ਨਹੀਂ ਕਰਨਾ ਕੀ ਆ, ਉਹੀ ਜਿਹੜੀ ਪੈਲੀ ਹੈਗੀ ਆ ਦੋ ਤਿੰਨ ਕਿੱਲੇ, ਉਹੀ ਉਹਦੇ ਵਿੱਚ ਹੀ ਆ ਬਸ।
ਤੂੰ ਮੇਰੇ ਨਾਲ ਪਹਿਲਾਂ ਕਿਉਂ ਨਹੀਂ ਗੱਲ ਕੀਤੀ? ਉਹ ਸਾਡੇ ਕੋਲ ਥੋੜਾ ਕੰਮ ਆ, ਉੱਥੇ ਕਿਤੇ ਕੰਮ ਤੇ ਲਾ ਦਿੰਦੇ ਇਹਨਾਂ ਨੂੰ।
ਲੈ ਦੱਸ, ਰਿਸ਼ਤੇਦਾਰ ਵਾ ਕਿਤੇ ਐਵੇਂ ਕਿਵੇਂ ਆ ਪਿੰਡ ਵਿੱਚੋਂ ਆ ਵੀ ਜਿਨ੍ਹਾਂ ਨੂੰ ਅਸੀਂ ਆਪਣੇ ਕੰਮ ਤੇ ਰੱਖ ਲਾਂ ਕੰਮੇ। ਕਿਹੋ ਜਿਹੀਆਂ ਗੱਲਾਂ ਕਰਦੇ ਜੇ ਤੁਸੀਂ?
ਆਪਣੇ ਕੋਲ ਕੰਮ ਮਾੜੇ ਨਹੀਂ ਆ, ਚੰਗੇ ਵੀ ਕੰਮ ਹੈਗੇ ਆ।
ਚੱਲ ਮੈਂ ਉਹ ਤੁਹਾਨੂੰ ਕਹਿਣ ਡਈ ਆ ਕਿ ਰਾਤ ਰਹਿ ਲੈਂਦੇ ਆ ਤੇ ਭੂਆ ਨਾਲ ਗੱਲ ਕਰੂੰਗੀ, ਕੀ ਪਤਾ ਮੰਨ ਜੇ, ਤੇ ਜੇ ਮੰਨ ਜੂਗੀ ਤੇ ਫਿਰ ਤੁਸੀਂ ਆਪਣੇ ਹਿਸਾਬ ਨਾਲ ਕੰਮ ਦੇ ਲਿਓ।
ਉਹ ਮੰਨਣ ਨੂੰ ਕਿਹੜੀ ਗੱਲ ਵਾ, ਉੱਥੇ ਹੋਰ ਬੰਦੇ ਵੀ ਕੰਮ ਕਰਦੇ ਹੀ ਆ, ਪੜ੍ਹੇ ਲਿਖੇ ਕਿੰਨਾ ਵਾ?
ਪੜ੍ਹੇ ਕਿੰਨਾ ਕੁ ਵਾ, ਇੱਕ ਦਸਵੀਂ ਆ ਤੇ ਇੱਕ ਪਲੱਸ ਟੂ ਹੋਣਾ। ਮੈਂ ਕਿਹੜਾ ਕਦੇ ਨਿਰਖ ਨਾਲ ਪੁੱਛਿਆ ਵਾ।
ਆ ਚਲੋ ਉਸ ਹਿਸਾਬ ਨਾਲ ਕੰਮ ਮਿਲ ਜੂਗਾ ਇਹਨਾਂ ਨੂੰ। ਮੇਰੀ ਗੱਲ ਸੁਣ ਫਿਰ, ਜੇ ਤੇ ਰਾਤ ਰਹਿਣਾ ਵਾ ਨਾ, ਏਦਾਂ ਕਰਨਾ ਪੈਣਾ ਈ ਓ। ਸਵੇਰੇ ਸਵਖਤੇ ਉੱਠ ਕੇ ਨਾ ਜਾਣਾ ਪੈਣਾ ਵਾ, ਇਹ ਨਹੀਂ ਵੀ ਇੱਥੇ ਨੌ ਦਸ ਵਜੇ ਦੇ।
ਓਹੋ, ਤੁਹਾਨੂੰ ਮੈਂ ਕਹਿਣ ਡਈ ਆ ਕਿ ਆਪਾਂ ਛੇ ਵਜੇ ਚੁ- ਤੁਰ ਪਾਂਗੇ, ਚਾਹ ਘੁੱਟ ਪੀ ਲਿਓ ਤੇ ਆਪਾਂ ਚੱਲ ਜਾਂਗੇ। ਬਸ ਮੰਨ ਲਓ ਮੇਰੀ ਗੱਲ।
ਗੱਲ ਤੇ ਤੇਰੀ ਮੰਨ ਲੈਣਾ ਵਾ, ਪਰ ਨਾ ਮੈਨੂੰ ਭੱਜ ਨੱਠ ਕੇ ਸਾਰਾ ਕੰਮ ਕਰਨਾ ਪੈਣਾ ਫਿਰ ਉੱਥੇ।
ਤਾਂ ਹੁਣ ਜਾ ਕੇ ਰਾਤ ਤੇ ਕੀ ਕਰਨਾ ਵਾ, ਸੱਤ ਤੇ ਵੱਜ ਗਏ ਆ। ਉਹੀ ਗੱਲਾਂ ਫਿਰ ਬਾਰ-ਬਾਰ ਕਰਨਾ, ਤਾਂ ਸਵੇਰੇ ਉੱਠ ਕੇ ਹੀ ਜੋ ਕਰਨਾ ਵਾ। ਮੰਨ ਲਓ ਗੱਲ ਮੇਰੀ, ਹੁਣ ਹੁਣ ਨਾ ਨਾ ਨੁਕਰ ਕਰਿਓ ਕੋਈ। ਨਾਲੇ ਮੈਂ ਵੀ ਨਹਾ ਧੋ ਕੇ ਤੇ ਕੱਪੜੇ ਪਾ ਲਏ, ਘਰ ਵਾਲੇ ਤੁਹਾਡੇ ਵੱਲ ਵੇਖ ਕੇ ਵੀ ਤੁਸੀਂ ਪਰਨਾ ਬੰਨ ਲਿਆ ਵਾ ਤੇ ਕੱਪੜੇ ਬਦਲ ਲਏ ਆ।
ਚੱਲ ਫਿਰ ਭੂਆ ਨਾਲ ਕਰੀਂ ਗੱਲ ਹੈਂ, ਕੋਈ ਕੰਮ ਕਾਰ ਕਰਨਾ ਨਾ ਮੁੰਡਿਆਂ ਨੇ ਤੇ ਉੱਥੇ ਘਲਾ ਦੇ ਸਾਡੇ ਕੋਲ ਹੈਂ, ਤੇ ਮੈਂ ਵੇਖੂੰਗਾ ਆਪੇ ਕੰਮ।
ਕੋਈ ਨਹੀਂ, ਮੈਂ ਕਰੂੰਗੀ। ਹਾਂ। ਆਹ ਕੋਈ ਨਹੀਂ, ਮੈਂ ਕਿਸੇ ਤਰੀਕੇ ਨਾਲ ਤਰੀਕੇ ਨਾਲ ਗੱਲ ਕਰਕੇ ਵੇਖੂੰਗੀ ਤੇ ਅਗਲੀ ਗੁੱਸਾ ਵੀ ਨਾ ਕਰ ਲੇ। ਕੋਈ ਗੱਲ ਨਹੀਂ, ਸਭ ਕੁਛ ਪੁੱਛ ਕੇ ਨਾ।
ਉਹ ਜੇ ਡਰਾਈਵਰੀ ਡਰੂਵਰੀ ਜਾਣਦੇ ਆ ਨਾ ਤੇ ਬਥੇਰੇ ਕੰਮ ਆ ਮੇਰੇ ਕੋਲ।
ਹਾਂ, ਚਲੋ ਠੀਕ ਵਾ, ਕਰਦੀ ਆ ਮੈਂ ਗੱਲ।
ਆਹੋ, ਬਥੇਰੀ ਖਾਦ ਖੂਦ ਸੁੱਟਣ ਵਾਸਤੇ ਮੈਨੂੰ ਡਰਾਈਵਰ ਦੀ ਲੋੜ ਹੈਗੀ ਆ।
ਠੀਕ ਆ, ਕੋਈ ਗੱਲ ਨਹੀਂ।
ਅੱਜ ਜੇ ਹੁਣ ਆਪਣਾ ਟੈਂਡਰ ਵਧੀਆ ਹੋ ਗਿਆ ਨਾ ਕੰਮ, ਉੱਥੇ ਮੀਟਿੰਗ 'ਚ ਵਧੀਆ ਰਹੀ ਤੇ ਸਾਡਾ ਕੰਮ ਬਹੁਤ ਵੱਧ ਜਾਣਾ ਹੁਣ ਫਿਰ।
ਚਲੋ ਠੀਕ ਆ।
ਆਹੋ, ਤੇ ਜਾ ਫਿਰ।
ਚਲੋ।
ਮਨਜਿੰਦਰ ਕਿੱਥੇ ਗਿਆ?
ਪਤਾ ਨਹੀਂ ਭਾਜੀ ਕਿੱਥੇ ਗਏ ਆ, ਰੱਖੜੀ ਬਣਾ ਕੇ ਤੇ ਗਏ ਕਿਤੇ, ਆਂਦੇ ਕੰਮ ਆ ਮੈਨੂੰ।
ਮੈਨੂੰ ਤਾਂ ਪਕੌੜੇ ਖਾ ਕੇ ਤੇ ਨੀਂਦ ਹੀ ਆ ਗਈ ਬਾਅਦ ਚ।
ਚਲ ਵਧੀਆ ਵਾ ਕਿ ਪਚ ਗਏ, ਹੁਣ ਨਵੇਂ ਲੰਮੇ ਪੈ ਕੇ ਨਾਲ ਨੀਂਦ ਆ ਗਈ। ਕੋਈ ਨਹੀਂ ਆ, ਘੁੰਮ ਫਿਰ ਲਓ ਹੁਣ ਬਾਹਰ ਉੱਠ ਕੇ, ਵੇਖੋ ਬਾਹਰ ਤੇ ਹਨੇਰਾ ਹੋ ਗਿਆ ਵਾ।
ਚਲੋ ਹਨੇਰਾ ਕਿੱਥੇ ਹੋ ਗਿਆ?
ਹੋਰ ਵੇਖੋ ਤਾਂ ਸਹੀ ਆਹ ਤੇ ਬਾਹਰ ਘੁੰਮ ਫਿਰ ਲਓ, ਕਿਸੇ ਦੇ ਮੂੰਹ ਮੱਥੇ ਲੱਗ ਜਾਓ, ਕਿਸੇ ਨੂੰ ਪਤਾ ਨਹੀਂ ਵੀ ਤੁਸੀਂ ਆਏ ਜੇ।
ਆਹ ਸ਼ਾਮਾਂ ਪਈਆਂ ਇਹ ਤੇ।
ਤਾਇਆ ਜੀ ਹੁਣੀ ਪੁੱਛਣ ਡਏ ਸੀਗੇ ਤੇ ਮੈਂ ਕਿਹਾ ਆਏ ਆ ਨਾਲ ਤੇ ਉਹ ਅੰਦਰ ਲੰਮੇ ਪਏ ਆ। ਚੱਲ ਮਿਲ ਆਇਓ ਜਾ ਕੇ, ਜਾਂ ਉਹੀ ਕੀ ਪਤਾ ਆਈ ਜਾਣ।
ਚੱਲ ਵੇਖ ਲੈਣਾ ਮੈਂ, ਕੋਈ ਨਹੀਂ।
ਹਾਂ, ਚਲੋ ਠੀਕ ਆ ਫਿਰ, ਆ ਜਿਓ ਬਾਹਰ।
ਚਲੋ ਠੀਕ ਆ। ਵੇਖ ਲਾ, ਜਦੋਂ ਹੁਣ ਮੇਰਾ ਵਿਆਹ ਹੋਇਆ ਨਾ ਨਵਾਂ ਨਵਾਂ, ਉਦੋਂ ਦੋ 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 ਤਿੰਨ ਤਿੰਨ ਰਾਤਾਂ ਰਹਿੰਦੀ ਹੁੰਦੀ ਸੀ। ਅਜੇ ਵੀ ਇਹਦੇ ਇਹੋ ਕੰਮ ਆ, ਇੱਥੇ ਆ ਕੇ ਨਾ ਨਿਕਲਦਾ ਨਾਲ ਨਹੀਂ ਜਾਂਦੀ। ਮੈਨੂੰ ਇੱਕ ਦਿਨ ਰਹਿਣ ਦੇ ਹੋਰ।
ਵੇਖਾਂ ਕਿੱਡਾ ਭੂਆ ਨਾਲ ਪਿਆਰ ਉਮੜਿਆ ਵਾ। ਅੱਜ ਰਾਤ ਰਹਿਣ ਨੂੰ ਤਿਆਰ ਹੋ ਗਈ ਆ। ਅੱਗੇ ਕਦੀ ਦਿਨੇ ਦਿਨੇ ਆਵੇ ਤੇ ਦੋਵਾਂ ਘੰਟਿਆਂ 'ਚ ਵਾਪਸ ਚਲ ਜਾਂਦੀ ਆ। ਉਹਦੇ ਨਾਲ ਪਤਾ ਨਹੀਂ ਕਿੰਨਾ ਕੁ ਪਿਆਰ ਉਗੜ ਆਇਆ। ਐਡਾ ਹੀ ਪਿਆਰ ਵਾ ਤਾਂ ਉਹਦੇ ਪਿੰਡ ਜਾ, ਉਹਨੂੰ ਉੱਥੇ ਮਿਲ ਕੇ ਆਇਆ ਕਰ। ਮੈਂ ਰਾਤ ਰਹਿ ਪੈਂਦੀ ਆ। ਹੁਣ ਰਾਤ ਮੈਂ ਆਇਓ ਭਗਤਾ ਕਰਾਂ। ਅੱਗੇ ਮੈਂ ਸਵੇਰੇ ਸਾਰਾ ਦਿਨ ਪਕੌੜੇ ਕੱਢਦੀ ਰਹੀ ਆ, ਰੋਟੀ ਪਾਣੀ ਬਣਾਉਂਦੀ ਰਹੀ ਆ, ਤੇ ਹੁਣ ਅਸੀਂ ਰਾਤ ਵੀ ਰਹਿਣਾ। ਹੁਣ ਰਾਤ ਵਾਸਤੇ ਮੈਂ ਕੀ ਚੰਗਾ ਚੋਖਾ ਬਣਾਵਾਂ? ਮੇਰੇ ਭਾ ਦਾ ਤਾਂ ਪੰਗਾ ਹੀ ਪਾਇਆ ਵਾ, ਆਪਣੀਆਂ ਮਰਜ਼ੀਆਂ ਕਰਦੀ ਫਿਰਦੀ ਆ। ਮੈਂ ਤੇ ਇੱਜ਼ਤ ਕਰਦੀ ਸੀ ਵੀ ਚੱਲ ਚੰਗੇ ਘਰ ਵਾ, ਚੱਲ ਇੱਜ਼ਤ ਕਰਨੀ ਇਹਦੀ, ਪਰ ਇਹ ਤੇ ਸਿਰ ਤੇ ਚੜਦੀ ਜਾਣ ਡਈ ਆ।
ਉਹ ਮੇਰੀ ਗੱਲ ਸੁਣ,
ਹਾਂਜੀ।
ਉਹਨੇ ਕੁੜੀ ਨੇ ਰਾ- ਰਾਤ ਰਹਿਣਾ ਵਾ ਇੱਥੇ।
ਲੱਗ ਗਿਆ ਮੈਨੂੰ ਪਤਾ ਰਾਤ ਰਹਿਣਾ ਵਾ।
ਹੈਂ?
ਤੇ ਕੀ ਕਹਿਣਾ ਚਾਹੁੰਦੇ ਜੇ ਹੁਣ ਤੁਸੀਂ ਫਿਰ?
ਤੇ ਮੇਰੀ ਪਹਿਲੋਂ ਗੱਲ ਸੁਣ ਲਾ, ਦਾਲ ਪਾਣੀ ਜਿਹੜਾ ਚੰਗਾ ਵਧੀਆ ਬਣਾਈ।
ਤੇ ਅੱਗੇ ਦੁਪਹਿਰੇ ਮਾੜਾ ਬਣਾਇਆ ਸੀ? ਸਾਰੀ ਦੁਪਹਿਰ ਤੇ ਮੇਰੀ ਲੰਘੀ ਚੌਂਕੇ ਦੇ ਵਿੱਚ, ਕਦੀ ਪਕੌੜੇ ਕੱਢ ਲਾ ਜੀਵਨ ਤੇ ਕਦੀ ਰੋਟੀ ਬਣਾ ਲਾ ਜੀਵਨ। ਜੀਵਨ ਕੀ ਕਰੇ?
ਮੇਰੀ ਗੱਲ ਸੁਣ ਲਾ, ਐਡੇ ਔਖੇ ਹੋਣ ਵਾਲੀ ਕੋਈ ਗੱਲ ਨਹੀਂ, ਠੀਕ ਆ? ਜੇ ਦੋ ਜੀ ਆ ਗਏ ਆ ਨਾ ਘਰ ਤੇ ਤੰਗ ਨਹੀਂ ਹੋਈਦਾ ਹੁੰਦਾ।
ਤੰਗ ਨਹੀਂ ਮੈਂ ਹੁੰਦੀ, ਪਰ ਜਿਹੜੀ ਕਰਤੂਤ ਤੇਰੀ ਭੈਣ ਨੇ ਕੀਤੀ ਚੰਗੀ ਕੀਤੀ ਆ? ਪੰਜ ਹਜ਼ਾਰ ਚੁੱਕ ਕੇ ਤੇ ਭੂਆ ਨੂੰ ਦਵਾਤਾ ਵਾ। ਨਾ ਭੂਆ ਪੰਜ ਹਜ਼ਾਰ ਵਾਲੀ ਸੀਗੀ?
ਉਹ ਯਾਰ ਮੇਰੀ ਪਹਿਲੋਂ ਗੱਲ ਸੁਣ ਲਾ।
ਕਿਤੇ ਡੱਬਾ ਨਹੀਂ ਲਿਆਂਦਾ, ਕਿਤੇ ਰਖੜੀ ਨਹੀਂ ਲਿਆਂਦੀ, ਤੇ ਪੰਜ ਹਜ਼ਾਰ ਚੁੱਕ ਕੇ ਤੇ ਉਹਨੂੰ ਫੜਾਤਾ ਵਾ।
ਮੇਰੀ ਗੱਲ ਸੁਣ ਲਾ, ਉਹ ਮੇਰੀ ਭੂਆ ਵਾ, ਉਹ ਕੱਖ ਵੀ ਨਾ ਲਿਆਉਂਦੀ ਤੇ ਮੈਂ ਤਾਂ ਵੀ ਕੁਛ ਨਾ ਕੁਛ ਦੇਣਾ ਹੀ ਦੇਣਾ ਸੀ, ਠੀਕ ਆ? ਚੱਲ ਜੇ ਪ੍ਰਭ ਨੇ ਨਹੀਂ ਲਏ ਤੇ ਉਹਨੂੰ ਦੇ ਦਿੱਤੇ ਤੇ ਫਿਰ ਗੱਲ ਮੁੱਕੀ, ਝਗੜਾ ਪਾਰ ਪਿਆ।
ਪ੍ਰਭ ਦੇ ਤੇ ਸਾਰੇ ਸਿਆਪੇ ਹੋਏ ਆ। ਹੈਂ, ਪ੍ਰਭ ਚੰਗੀ ਹੁੰਦੀ ਤੇ ਅੱਧੇ ਅੱਧੇ ਕਰ ਲੈਂਦੀ, ਸਾਰੇ ਉਹਨੂੰ ਦੇਣ ਦੀ ਕੀ ਲੋੜ ਪੈ ਗਈ ਸੀਗੀ? ਨਾਲੇ ਕਿੱਡੀ ਕਿ ਉਹਨੂੰ ਪੰਜ ਹਜ਼ਾਰ ਦੀ ਬੜੀ ਲੋੜ ਪਈ ਸੀ, ਕੀ ਕਰਨਾ ਉਹਨੇ ਪੰਜ ਹਜ਼ਾਰ ਰੁਪਈਆ? ਬੁੱਢੀ ਤੇ ਹੋਈ ਆ, ਕਿਰਾਇਆ ਦੇਣਾ ਦਸ ਰੁਪਈਏ ਤੇ ਇੱਥੇ ਪਹੁੰਚ ਜਾਂਦੀ ਆ। ਮੈਨੂੰ ਨੀ ਆਹ ਗੱਲ ਚੰਗੀ ਲੱਗੀ, ਮੈਂ ਤਾਂ ਹੀ ਚਲ ਗਈ ਸੀਗੀ ਵੀ ਜੇ ਹੁਣ ਮੈਂ ਕੁਛ ਬੋਲੀ ਨਾ ਤੇ ਫਿਰ ਤੁਸੀਂ ਕਹਿਣਾ ਮੇਰੀ ਭੈਣ ਦੀ ਬੇਇੱਜ਼ਤੀ ਕੀਤੀ ਆ।
ਇੱਧਰ ਮੇਰੇ ਵੱਲ ਧਿਆਨ ਕਰ, ਜਿੰਨੀਆਂ ਤੂੰ ਗੱਲਾਂ ਕਰੀ ਜਾਣ ਡਈ ਚੰਗੀਆਂ ਨਹੀਂ ਗੀਆਂ, ਠੀਕ ਆ? ਭੈਣ ਮੇਰੇ ਦਾ ਦਿਮਾਗ ਵੇਖ, ਕਹਿੰਦੀ ਵੀ ਮੇਰੇ ਕੋਲ ਵੀਰ ਸਭ ਕੁਛ ਹੈਗਾ ਵਾ, ਤੇ ਚੱਲ ਜਿੱਦਾਂ ਥੋੜਾ ਬੰਦਾ ਥੱਲੇ ਚੱਲ ਉਹਨੂੰ ਉਹਦਾ ਲੈਵਲ ਬਰਾਬਰ ਹੋ ਜਾਂਦਾ ਵਾ, ਠੀਕ ਨਹੀਂ? ਹੋਰ ਸਾਢੇ ਪੰਜ ਹਜ਼ਾਰ ਨਾਲ ਉਹਨੂੰ ਲੰਘ ਜਾਣਾ ਉਹਦਾ ਕੋਈ ਦਸ ਸਾਲ ਉਹਦੇ।
ਨਹੀਂ ਲੈਣਾ ਤੇ ਹਜ਼ਾਰ ਰੁਪਈਆ ਭੂਆ ਨੂੰ ਦੇ ਦਿੰਦੀ, ਹੈਂ, ਹਜ਼ਾਰ ਆਪ ਰੱਖ ਲੈਂਦੀ। ਜ਼ਰੂਰੀ ਵੀਰ ਦਾ ਸਿਰ ਮੁੰਨ ਕੇ ਤੇ ਭੂਆ ਨੂੰ ਦੇਣਾ ਸੀਗਾ?
ਉਹ ਚੱਲ ਯਾਰ ਕੋਈ ਗੱਲ ਨਹੀਂ, ਫਿਰ ਵੀ ਘਰ ਦੀ ਧੀ ਹੈ, ਜਿਸ ਤਰ੍ਹਾਂ ਉਹਨੇ ਕਰਤਾ ਦੋਵੇਂ ਧੀਆਂ ਵਾ, ਕੋਈ ਗੱਲ ਨਹੀਂ, ਉਹਨੇ ਲੈ ਲਈ ਉਹਨੇ ਲੈ ਲਈ, ਇੱਕੋ ਹੀ ਗੱਲ ਵਾ, ਠੀਕ ਨਹੀਂ? ਮੇਰੀ ਗੱਲ ਸੁਣ ਲਾ, ਕਿਸੇ ਨੇ ਇੱਥੇ ਕਿਤੇ ਇੱਟ ਲਾਈ ਹੈ ਪਰ ਸਾਰੀ ਉਮਰ ਦੀ ਵੀ ਅਸੀਂ ਇੱਦਾਂ ਹੀ ਰਹਿਣਾ ਵਾ। ਕੱਲ ਨੂੰ ਅਸੀਂ ਬੁੱਢੇ ਹੋਣਾ, ਭੂਆ ਹੋਣਾ ਤੁਰ ਜਾਣਾ ਇੱਥੋਂ, ਜਿਸ ਤਰ੍ਹਾਂ ਮੇਰੇ ਮਾਂ ਪਿਓ ਤੁਰ ਗਏ ਆ, ਸਮਝੀ ਗੱਲ?
ਮੇਰੀ ਗੱਲ
ਇੱਥੇ ਕੋਈ ਨਹੀਂ ਗਾ ਤੇ ਕਿਸੇ ਨੇ ਪੱਕਾ ਕੀਤਾ ਵੀ ਮੈਂ ਸਾਰੀ ਉਮਰ ਇੱਥੇ ਰਹਿਣਾ ਵਾ। ਇਹ ਸਮਾਂ ਜਿਹੜਾ ਲਾਹ ਚੜ੍ਹਾਅ ਆਉਂਦੇ ਰਹਿੰਦੇ ਆ, ਕੋਈ ਗੱਲ ਨਹੀਂ ਗੀ, ਠੀਕ ਆ? ਇਹ ਕਹਿ ਵੀ ਸਗੋਂ ਪ੍ਰਮਾਤਮਾ ਆਪਣੇ ਭੈਣ ਭਰਾ ਜਿੰਨੇ ਵਸਦੇ ਰਹਿਣ ਬਸ।
ਤੇ ਹੁਣ ਮੈਂ ਰਾਤ ਕੀ ਬਣਾਵਾਂ? ਮੈਂ ਤਾਂ ਦੁਪਹਿਰ ਦਾ ਮਹਾਂ ਸਾਰਾ ਫਿਰ ਰਾਤ ਨੀ ਗਾ ਰਹਿਣਾ ਇਹਨਾਂ ਨੇ।
ਮੇਰੀ ਗੱਲ ਸੁਣ, ਤੂੰ ਮੈਨੂੰ ਦੱਸ ਜਿਹੜੀ ਕੋਈ ਚੀਜ਼ ਲਿਆਉਣ ਵਾਲੀ ਤੇ ਮੈਂ ਲਿਆ ਦਿੰਦਾ।
ਤੁਹਾਡੀ ਭੈਣ ਦੇ ਤੇ ਨੱਕ ਤੇ ਕੁਛ ਚੜਦਾ ਨਾ ਹੋਇਆ। ਐਦਾਂ ਕਰੋ, ਪਨੀਰ ਲਿਆਓ ਫਿਰ। ਹੁਣ ਪਨੀ- ਮਟਰ ਪਨੀਰ ਬਣਾ ਦਨੀ ਮੈਂ, ਹੁਣ ਕੜੀ ਕੜੀ ਕੀ ਬਣਾਵਾਂ?
ਉਹ ਚੱਲ ਕੋਈ ਗੱਲ ਨਹੀਂ ਗੀ।
ਉਹ ਤੇ ਭੂਆ ਭਤੀ ਬਹਿ ਗਈਆਂ, ਗੱਲੀਂ ਜੁਟ ਪਈਆਂ ਵਾਂ।
ਉਹ ਚੱਲ ਯਾਰ ਉਹ ਮੇਰੀ ਗੱਲ ਸੁਣ ਲਾ, ਅੱਗੇ ਮੈਂ ਤੇ ਵੇਲੇ ਕੋਲੇ ਜਾ ਕੇ ਫੇਰਾ ਮਾਰ ਆਉਂਦਾ ਵਾਂ, ਉਹ ਤੇ ਕਿਤੇ ਸਬੱਬੀ ਵੀ ਕਿਤੇ ਮਿਲਦੀਆਂ ਵਾ।
ਉਹਨਾਂ ਦੇ ਚੌਂਕੇ ਵੱਲ ਝਾਤੀ ਨਹੀਂ ਮਾਰਨੀ।
ਉਹਨਾਂ ਦੇ ਹੁਣ ਆਪਣੇ ਦਿਲ ਲੱਗੀ ਕਰਨੀ ਕਰਨੀ ਮਾੜੀ ਮੋਟੀ, ਕੋਈ ਇੱਧਰ ਦੀਆਂ ਕੋਈ ਉੱਧਰ ਦੀਆਂ ਕੋਈ ਉੱਧਰ ਦੀਆਂ।
ਤੂੰ ਕਿਹੜੀ ਘੱਟ ਆ, ਤੂੰ ਵੀ ਜਦੋਂ ਤੇ ਰਲ ਜਾਂਦੀ ਆ, ਤੂੰ ਵੀ ਕਦੋਂ ਹਟਦੀ ਹੁੰਦੀ ਆ।
ਇੱਕ ਗੱਲ ਹੋਰ ਸੁਣ ਲਓ, ਮੈਂ ਵੀ ਆਪਣੇ ਪੇਕੇ ਜਾਣਾ ਵਾ।
ਉਹ ਭਰਾ ਚੱਲ ਜੀ ਬਸ।
ਸਵੇਰੇ ਮੈਂ ਜਾਣਾ ਜੇ।
ਉਹ ਚੱਲ ਜੀ ਚੱਲ ਜੀ, ਤੈਨੂੰ ਮੈਂ ਕਹਿਣ ਤੇ ਡਿਆ ਵਾਂ, ਚੱਲ ਜੀ।
ਆਹੋ, ਇਹ ਭੂਆ ਭਤੀ ਰਹਿਣ ਇੱਥੇ ਤੇ ਮੈਂ ਜਾ ਕੇ ਤੇ ਆਪਣੇ ਵੀਰ ਨੂੰ ਰੱਖੜੀ ਬੰਨ੍ਹ ਆਉਂਗੀ।
ਉਹ ਬਸ ਚੱਲ ਜੀ, ਇਹਨਾਂ ਨੂੰ ਤੇ ਤੋਰ ਲਾ ਪਹਿਲੋਂ ਕਿ ਜਾਂ ਉਹਨਾਂ ਤੋਂ ਗੇਤੇ ਕਿਤੇ ਚੱਲ ਜਾਣਾ ਵਾ।
ਮੈਂ ਸਾਹਮਣੇ ਜਾਊਂਗੀ ਕਿ ਮਗਰੋਂ ਤੁਹਾਨੂੰ ਰੋਟੀ ਪਾਣੀ ਪਕਾ ਕੇ ਦੇਣਗੀਆਂ।
ਸਾਹਮਣੇ ਜਾਊਂਗੀ। ਚੱਲ ਕੋਈ ਗੱਲ, ਚੱਲ ਜੀ ਤੂੰ ਚੰਗਾ।
ਆਹ ਆਹ ਗੱਲ ਵਾਵਾ ਹੱਥ ਆ ਗਈ ਆ। ਏਦਾਂ ਕਰੂੰਗੀ, ਰਾਤ ਦਾ ਤਾਂ ਰੋਟੀ ਪਾਣੀ ਖਵਾਲਾਂ ਹਾਂ ਤੇ ਸਵੇਰੇ ਉੱਠ ਕੇ ਕਹਿਣਾ ਵੀ ਮੈਂ ਵੀ ਆਪਣੇ ਵੀਰ ਨੂੰ ਰੱਖੜੀ ਬੰਨ੍ਹ ਕੇ ਆਵਾਂ। ਚੱਲ ਕੋਈ ਨਹੀਂ, ਹੁਣ ਭੈਣ ਜੀ ਆਈ ਤੇ ਹੈ ਹੀ ਆ, ਭੂਆ ਭਤੀ ਨਾਲੇ ਗੱਪਾਂ ਛੱਪਾਂ ਮਾਰਨਗੀਆਂ, ਨਾਲੇ ਦੋ ਦਿਨ ਇਕੱਠੀਆਂ ਰਹਿ ਲੈਣਗੀਆਂ। ਆਪੇ ਭਾਈਆ ਚੱਲ ਜੂਗਾ ਘਰ, ਨਾਲੇ ਪਤਾ ਲੱਗ ਜੂਗਾ ਉਹਨੂੰ ਵੀ ਵੀ ਕਿੱਦਾਂ ਦੀ ਆ ਇਹ। ਚੱਲ ਲੰਗਰ ਤੇ ਪਕਾਵਾਂ ਰਾਤ। ਚੱਲ ਸਬਜ਼ੀ ਤੇ ਬਣ ਗਈ ਆ, ਆਟਾ ਗੁੰਨਾ ਹੁਣ। ਆ ਗਿਆ ਵਾਂ।
ਓਏ ਆਹੋ, ਕੀ ਡੇ ਕਰਨਾ?
ਕਰਨਾ ਕੀ, ਰੋਟੀ ਪਾਣੀ ਬਣਾਉਣ ਦੀ ਤੇ ਤੂੰ ਸਵੇਰ ਦਾ ਜਿਉਂ ਨਿਕਲਿਆ ਵਾਂ, ਤੈਨੂੰ ਅਕਲ ਹੈਗੀ ਮਾੜੀ ਮੋਟੀ? ਘਰ ਪ੍ਰਾਹੁਣੇ ਆਏ ਆ, ਤੇਰਾ ਫਰਜ਼ ਨਹੀਂ ਬਣਦਾ ਘਰ ਰਹਿਣ ਦਾ?
ਉਹ ਮਾੜਾ ਜਿਹਾ ਗਿਆ ਸੀ ਇੱਥੇ ਤੱਕ, ਕੀ ਹੋ ਗਿਆ ਵਾ?
ਮਾੜਾ ਜਿਹਾ ਸਵਾਹ ਗਿਆ ਸੀ ਤੂੰ, ਭੂਆ ਤੇਰੀ ਲੱਭਦੀ ਫਿਰਦੀ, ਫਿਰ ਰੱਖੜੀ ਬੰਨਣੀ ਉਹਨੂੰ, ਰੱਖੜੀ ਬੰਨਣੀ ਕਿੱਥੇ ਗਿਆ ਵਾ?
ਐਵੇਂ ਹੀ। ਉਹ ਕੋਈ ਨਹੀਂ, ਬਣਾ ਲੈਂਦੇ ਰਖੜੀ ਯਾਰ, ਭੂਆ ਇੱਥੇ ਹੀ ਆ ਰਾਤ ਸਾਰੀ, ਕੀ ਹੋ ਗਿਆ ਵਾ?
ਜਲੂਸ ਕਢਾਇਆ ਕਰੋ ਚੰਗਾ।
ਆਹ।
ਫੁੱਫੜ ਤੇਰਾ ਕੀ ਆਖੂਗਾ?
ਉਹ ਕੋਈ ਗੱਲ ਨਹੀਂ, ਫੁੱਫੜ ਨੇ ਕੀ ਕਹਿਣਾ, ਉਹ ਕੱਖ ਨਹੀਂ ਕਹਿਣਾ ਫੁੱਫੜ ਨੇ।
ਕਹਿਣਾ ਨੀਗਾ।
ਹੁਣ ਕੰਮ ਪੈ ਹੀ ਜਾਂਦਾ ਬੰਦੇ ਨੂੰ, ਫਿਰ ਕੀ ਹੋ ਗਿਆ, ਆਖਰ ਆ ਗਈ।
ਉਹ ਤੇ ਰਹਿ ਪਈ, ਰਾਤ ਰਹਿ ਪਈ ਅੱਜ, ਤੇ ਹੁਣ ਤੂੰ ਰੱਖੜੀ ਬਣਾ ਲੇਗਾ। ਜੇ ਤੂੰ ਉਹ ਗੱਲ ਚੱਲ ਜਾਂਦੀ ਨਾ ਮੁੜ ਕੇ
ਉਹ ਕੋਈ ਨਹੀਂ, ਤੇ ਜਾ ਕੇ ਬਣਾਉਣੀ ਰਖੜੀ ਉੱਥੇ ਪਿੰਡ, ਫਿਰ ਕੀ ਹੋ ਜਾਣਾ?
ਵੀਹ ਵੀਹ ਗੱਲਾਂ ਕਰਨੀਆਂ ਸੀ ਉਹਨੇ।
ਉਹ ਨਹੀਂ ਗੱਲਾਂ ਕਰਨੀਆਂ, ਮੈਨੂੰ ਪਤਾ ਸੀਗਾ, ਪਹਿਲਾਂ ਮੈਨੂੰ ਪਤਾ ਸੀਗਾ ਵੀ ਭੂਆ ਨੇ ਘਰ ਰਹਿਣਾ ਵਾ।
ਆਹ ਆ ਰਹਿਣਾ ਕਿੱਥੇ ਆ, ਉਹ ਤਾਂ ਭੂਆ ਦੇ ਕਰਕੇ ਰਹੀ ਆ।
ਤੇ ਇਹ ਗੱਲਾਂ ਛੱਡੋ ਤੇ ਮੈਨੂੰ ਦੱਸੋ ਵੀ ਪੈਸੇ ਦੇ ਦੇ ਭੂਆ ਨੂੰ।
ਮੈਂ ਭੂਆ ਨੂੰ ਪੈਸੇ ਕਾਹਦੇ ਦੇਣੇ ਆ, ਇਹ ਵੀ ਗੱਲ ਸੁਣ ਲੈ ਮੇਰੇ ਕੋਲ।
ਕੀ ਹੋਇਆ ਵਾ?
ਮੈਂ ਤੇ ਕਿਹਾ ਸੀ ਤੇਰੀ ਭੂਆ ਨੂੰ ਪੰਜ ਹਜ਼ਾਰ ਰੁਪਈਆ ਦੇ ਦਿੰਨੇ ਆ ਤੇ ਭੂਆ ਦੂਜੀ ਜਿਹੜੀ ਆਈ ਆ ਉਹਨੂੰ ਦੇ ਦਾਂਗੇ ਪੰਜ ਸੌ ਰੁਪਈਆ।
ਹੂੰ।
ਹੈਂ, ਤੇ ਇਹ ਤੇਰੀ ਭੂਆ ਨੇ ਕੀ ਕੀਤਾ, ਆਂਦੀ ਇਹ ਪੰਜ ਸੌ ਮੈਨੂੰ ਦੋ ਤੇ ਪੰਜ ਹਜ਼ਾਰ ਉਹਨੂੰ ਦੋ।
ਅੱਛਾ।
ਹੈਂ,
ਤੇ ਗੱਲ ਤੇ ਠੀਕ ਹੀ ਸੀਗੀ, ਦੋਵਾਂ ਨੂੰ ਪੰਜ ਪੰਜ ਹਜ਼ਾਰ ਦਿੰਦੇ ਤੁਸੀਂ, ਤੁਸੀਂ ਕਿਉਂ ਉਹਨੂੰ ਪੰਜ ਸੌ ਰੁਪਇਆ ਦੇਣਾ ਭੂਆ ਦੂਜੀ ਨੂੰ?
ਇੰਨੇ ਨੀ ਗੇ ਹੈਗੇ ਸਾਡੇ ਕੋਲ, ਆਹ ਪੰਡਾਂ ਨਹੀਂ ਵੱਜੀਆਂ ਸਾਡੇ ਕੋਲ ਵੀ ਅਸੀਂ ਪੰਜ ਪੰਜ ਦੇ ਦਈਏ ਦੋਵਾਂ ਨੂੰ।
ਦੂਜੀ ਭੂਆ ਮਾੜੀ ਕਿਸੇ ਗੱਲੋਂ? ਆਹੋ। ਪੰਜ ਪੰਜ ਦੇ ਦਈਏ ਤੇ ਪੰਜ ਸੌ ਵੀ ਕਿਉਂ ਦੇਣਾ ਫਿਰ, ਰਹਿਣ ਦੇਣਾ ਪੰਜ ਸੌ ਵੀ।
ਕਿਉਂ, ਉਹ ਕੀ ਲੈ ਕੇ ਆਈ ਸੀਗੀ?
ਆਹੋ। ਉਹ ਕੀ ਲੈ ਕੇ ਆਈ ਸੀਗੀ, ਫਿਰ ਕੀ ਆ, ਘਰ ਦੀ ਧੀਆਂ ਨੂੰ ਪੈਸੇ ਦੇਈ ਦੇ ਕਿ ਫਿਰ ਕੀ ਹੋ ਗਿਆ?
ਦਈ ਦੇ ਘਰ ਦੀਆਂ ਧੀਆਂ ਨੂੰ ਪੈਸੇ ਪੈ- ਵੇਖ ਕੇ ਦਈਦੇ ਆ ਕਿ ਜਾਂ ਹੁਣ ਏਦਾਂ ਚੁੱਕ ਚੁੱਕ ਪੈਸੇ ਦੇਈ ਜਾਓ, ਇੰਨੇ ਵਾਧੂ ਆਏ ਆ ਤੁਹਾਨੂੰ।
ਭੂਆ ਨੂੰ ਨਾ ਰੁਪਈਆ ਪੰਜ ਹਜ਼ਾਰ, ਭੂਆ ਦੂਜੀ ਨੂੰ ਤੇ ਦੂਜੀ ਨੂੰ ਦੋਵਾਂ ਨੂੰ ਦਸ ਹਜ਼ਾਰ ਰੁਪਇਆ ਦੇ ਕਰੋ, ਦੋਨਾਂ ਦੇ ਇਦਾਂ ਨੀ ਤੋਰਨਾ, ਠੀਕ ਹੈ ਨਾ?
ਆਹੋ, ਹੁਣ ਤੂੰ ਆ ਗਿਆ ਬਹੁਤਾ ਸਿਆਣਾ ਭਤੀਜਾ ਭੂਆ ਦਾ, ਬਹੁਤਾ ਤੈਨੂੰ ਹੇਜ ਚੜਿਆ ਵਾ।
ਹਾਂ, ਭਤੀਜਾ ਭੂਆ ਦਾ।
ਮੈਂ ਤਾਂ ਕਿਹਾ ਸੀ ਚੱਲ ਤੇਰੇ ਨਾਲ ਗੱਲ ਕਰਨੀ, ਤੂੰ ਕੋਈ ਗੱਲ ਵੀ ਬੜੀ ਚੰਗੀ ਕਰੇਗਾ ਤੂੰ ਤੇ।
ਦੋਵਾਂ ਨੂੰ ਬਰਾਬਰ ਰੱਖਣਾ ਵਾ, ਠੀਕ ਹੈ ਨਾ? ਇਹ ਨਹੀਂ ਵੀ ਇੱਕ ਵੱਧ ਤੇ ਘੱਟ।
ਆ ਮੈਨੂੰ ਤੇਰੀਆਂ ਗੱਲਾਂ ਚੰਗੀਆਂ ਨਹੀਂ ਲੱਗਦੀਆਂ।
ਚੰਗੀਆਂ ਲੱਗਦੀਆਂ। ਮੈਂ ਕਰਨਾ ਪਾਪਾ ਨਾਲ ਗੱਲ ਤੇ ਕਹਿਣਾ ਵੀ ਦੋਵਾਂ ਨੂੰ ਪੰਜ ਪੰਜ ਹਜ਼ਾਰ ਰੁਪਇਆ ਦਓ, ਐਵੇਂ ਹੀ।
ਹਾਏ ਹਾਏ, ਆ ਨਵਾਂ ਪਵਾੜਾ ਪੈ ਗਿਆ ਈ ਓ। ਹੁਣ ਨਾ ਉਹ ਵੀ ਪੰਜ ਹਜ਼ਾਰ ਕਢਾਉਣਾ ਇਹਨੇ ਤੇ ਉਹਦੇ ਹੱਥੇ ਰੱਖਣਾ ਵਾ। ਮੈਂ ਕੀ ਕਰਾਂ, ਮੈਂ ਤਾਂ ਪੈਸੇ ਜੋੜਦੀ ਰਹਿੰਦੀ ਆ ਵੀ ਚੱਲ ਘਰ ਦਾ ਕੁਛ ਬਣ ਜਾਊਗਾ। ਇੱਕ ਆ ਚੌਣੇ ਉਤਰੇ ਨੇ ਨਾ ਰਹਿਣ ਕੁਛ ਨਹੀਂ ਦੇਣਾ ਇਹਨਾਂ ਨੇ, ਇਹੋ ਸੁਖਣਾ ਸੁੱਖ ਲਈ ਆ ਵੀ ਜੇ ਕੁਛ ਹੈਗਾ ਵਾ ਨਾ ਕੋਲ ਉਹ ਵੰਡੀ ਜਾਓ, ਦਵਾ ਦਾ ਵੰਡੀ ਜਾਓ। ਇੱਕ ਭੂਆ ਨੇ ਵੀ ਹੁਣੇ ਪਵਾੜਾ ਪਾਉਣਾ ਹੀ ਆਉਣਾ ਸੀ ਇੱਥੇ, ਬੈਠੀ ਸੱਜ ਕੇ ਅੰਦਰ ਹੁਣ।